ਮੈਮ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਸਕੂਲ ਦੇ ਵਿੱਚ, ਕੀ ਵਜ੍ਹਾ, ਕੀ ਨਾਮ ਹੈ ਤੁਹਾਡਾ?
ਸਰ, ਅਸੀਂ ਮਾਰਚ ਦੀ ਸਾਡੀ ਜੁਆਇਨਿੰਗ ਹੋਈ ਸੀ as a Kanika, as a English teacher. Sir, ਇਹਨਾਂ ਨੇ ਸਾਨੂੰ ਬਿਨਾਂ ਕਿਸੇ ਸੁਝਾਅ ਦੇ, ਬਿਨਾਂ ਕਿਸੇ ਰਿਲੀਫ ਤੋਂ ਇੱਕ ਦਿਨ ਪਹਿਲਾਂ ਕਿਹਾ, ਕੱਲ ਤੋਂ ਸਕੂਲ ਨਾ ਆਈਓ। ਸਰ, ਸਾਡਾ ਫੀਡਬੈਕ ਦੇਖੋ ਟੀਚਰਸ ਦਾ, ਸਾਡਾ ਤੁਸੀਂ ਬੱਚੇ ਨਾਲ ਬੌਂਡਿੰਗ ਦੇਖੋ। ਸਾਡਾ ਕੀ ਕਸੂਰ ਹੈ, ਦੱਸੋ? ਸਾਡੀ ਕੋਈ ਗਲਤੀ ਵੀ ਨਹੀਂ ਹੈ। ਸਾਡੇ ਬੱਚੇ ਰੋ ਰਹੇ ਨੇ, ਸਾਡੇ ਬੱਚੇ ਚਿੱਲਾ ਰਹੇ ਨੇ ਹੈਗੇ ਆ। ਅੱਜ ਗੇਟ ਤੋਂ ਐਂਟਰੀ ਹੋਈ ਹੈ, ਸਾਨੂੰ ਐਂਟਰੀ ਨਹੀਂ ਦਿੱਤੀ। ਅਸੀਂ ਕੁੰਡਾ ਭੰਨ ਕੇ ਅੰਦਰ ਆਏ ਹਾਂ। ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਇਹ ਹਰ ਵਾਰ ਏਦਾਂ ਕਰਦੇ ਨੇ, ਟੀਚਰਸ ਰੱਖਦੇ ਨੇ, ਟੀਚਰਸ ਕੱਢ ਦਿੰਦੇ ਨੇ। ਸਰ, ਇਹ ਨਵੰਬਰ ਚ ਕਰ ਰਹੇ ਨੇ, ਸਾਨੂੰ ਕਿਤੇ ਹੋਰ ਜੌਬ ਕਿੱਥੇ ਮਿਲੇਗੀ? ਔਰ ਲੋਕਾਂ ਦੇ ਦਿਮਾਗ 'ਚ ਕੀ ਇੰਪੈਕਟ ਜਾਏਗਾ ਕਿ ਇਹ ਟੀਚਰਸ ਕਿਉਂ ਕੱਢੀਆਂ ਨੇ, ਜਦ ਕਿ we are very hard working. ਸਾਡੇ ਤੁਸੀਂ ਬੱਚੇ ਨੂੰ ਰਿਜ਼ਲਟ ਪੁੱਛ ਸਕਦੇ ਹੋ, ਜਦ ਦਾ ਐਮਜੀਐਮ ਸਕੂਲ ਜੁਆਇਨ ਕੀਤਾ, ਇੰਗਲਿਸ਼ ਰਿਜ਼ਲਟ 100% ਆਉਣ ਲੱਗਿਆ। ਕੋਈ ਐਕਟੀਵਿਟੀ ਨਹੀਂ ਹੁੰਦੀ ਟੀਚਰਸ ਦੀ।
ਕੋਈ ਮੈਨੇਜਮੈਂਟ ਨੇ ਕੋਈ ਪਹਿਲਾਂ ਨੋਟਿਸ ਦਿੱਤਾ ਹੋਵੇ?
ਸਰ ਸਰ, ਕੋਈ ਨੋਟਿਸ ਨਹੀਂ, ਕੁਛ ਨਹੀਂ। ਇਹਨਾਂ ਨੇ ਕਿਹਾ ਕੱਲ ਤੋਂ ਨਹੀਂ ਆਣਾ।
ਇਹਨਾਂ ਨੇ ਕਲਾਸਿਸ ਮਰਜ ਕੀਤੀਆਂ ਔਰ ਕਹਿੰਦੇ ਸਪੇਅਰ ਸਟਾਫ ਹੈ।
ਇਹਨਾਂ ਕਲਾਸ ਮਰਜ ਕਰਤੀਆਂ ਕਿ ਟੀਚਰਸ ਸਾਡੇ ਕੋਲ ਸਪੇਅਰ ਹੈਗੀਆਂ। ਫਿਰ ਸਾਡੇ ਤੁਸੀਂ ਕਨਵਰਸੇਸ਼ਨ ਦੇਖੋ, ਅਸੀਂ 6 ਵਜੇ ਤੱਕ ਬੈਠੇ ਰਹੇ ਹਾਂ ਸਰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ
ਮੈਮ, ਕਿੰਨੀਆਂ ਟੋਟਲ ਟੀਚਰ ਕੱਢੀਆਂ ਹੁਣ?
ਸਰ, 12 ਟੀਚਰਸ।
ਹਾਂ, ਕੀ ਕੋਈ ਨੋਟਿਸ ਵਗੈਰਾ ਵੀ ਦਿੱਤਾ?
ਕੋਈ ਨੋਟਿਸ ਨਹੀਂ ਦਿੱਤਾ ਸਾਨੂੰ, ਕੋਈ ਨੋਟਿਸ ਨਹੀਂ ਦਿੱਤਾ ਸਾਨੂੰ।
ਕੋਈ ਨਹੀਂ
ਜਾਣ ਤੋਂ 5 ਮਿੰਟ ਪਹਿਲੇ ਕਿਹਾ ਗਿਆ ਕਿ ਤੁਸੀਂ ਕੱਲ ਤੋਂ ਨਹੀਂ ਆਣਾ ਹੈ।
ਕੀ ਲੱਗਦਾ ਬੱਚਿਆਂ ਦੀ ਪੜ੍ਹਾਈ ਦੀ ਖਿਲਵਾੜ ਹੋ ਰਿਹਾ ਕਿਤੇ?
ਸਰ, ਬਹੁਤ ਜ਼ਿਆਦਾ ਖਿਲਵਾੜ ਹੋ ਰਿਹਾ ਹੈ।
ਬਿਲਕੁਲ ਹੋ ਰਿਹਾ ਹੈ, ਬਿਲਕੁਲ ਹੋ ਰਿਹਾ ਹੈ। ਫਾਈਨਲ ਪੇਪਰ ਬਿਲਕੁਲ ਨੇੜੇ ਹੈਗੇ ਤੇ ਇਸ ਟਾਈਮ ਤੇ ਬੱਚਿਆਂ ਦੇ ਫਿਊਚਰ ਨਾਲ ਖਿਲਵਾੜ ਹੈ।
ਹੁਣ ਮੌਕੇ ਤੇ ਪੁਲਿਸ ਨੂੰ ਸੱਦਿਆ, ਜਿਵੇਂ ਪੇਰੈਂਟਸ ਗੇਟ ਖੜਕਾ ਰਹੇ, ਗੇਟ ਟੱਪ ਕੇ ਆਏ, ਕਿਵੇਂ ਦੇਖਦੇ ਹੋ ਤੇ ਗੇਟ ਕਿਉਂ ਨਹੀਂ ਖੋਲ ਰਹੇ ਸੀ ਤਾਂ?
ਅਸੀਂ ਵੀ
ਸਰ, ਪੇਰੈਂਟਸ ਵੀ ਪਰੇਸ਼ਾਨ ਹੈ, ਸਾਰਿਆਂ ਨੂੰ ਇਸ ਟਾਈਮ ਇਨਸਾਫ ਚਾਹੀਦਾ ਹੈ।
ਇਹ ਤੰਗ ਪਰੇਸ਼ਾਨ ਕੌਣ ਕਰ ਰਿਹਾ ਤੁਹਾਨੂੰ ਵੈਸੇ?
Management sir, management.
Management.
ਹੁਣ ਕੋਈ ਕਾਰਵਾਈ ਕਰਾਉਂਗੇ ਇਹਨਾਂ ਤੇ?
ਹਾਂਜੀ ਸਰ, ਬਿਲਕੁਲ।
ਹਾਂਜੀ ਮੈਮ, ਕਾਰਵਾਈ ਕਰਾਉਂਗੇ?
ਹਾਂਜੀ ਸਰ, ਬਿਲਕੁਲ। ਇਹਨਾਂ ਦਾ ਰੋਜ਼ ਦਾ ਹੀ ਕੰਮ ਹੈ, ਟੀਚਰ ਨੂੰ ਕੱਢ ਲਿਆ, ਟੀਚਰ ਨੂੰ ਰੱਖ ਲਿਆ, ਟੀਚਰ ਨੂੰ ਕੱਢ ਲਿਆ। ਬੱਚੇ ਦੇ ਫਿਊਚਰ ਨਾਲ ਖਿਲਵਾੜ ਹੋ ਰਿਹਾ ਹੈ। It is a very harsh implement to all the teachers ਕਿ ਜਿਹੜਾ ਇੱਕ ਕਰਕੇ ਪੜ੍ਹਾ ਵੀ ਰਹੀਆਂ ਨੇ, ਜਿਹੜੇ ਅੰਦਰ ਪੜ੍ਹਾ ਰਹੀਆਂ ਨੇ ਸਰ, ਉਹ ਵੀ ਸੇਫ ਨਹੀਂ ਹੈਗੀਆਂ। 2-2 ਮਹੀਨੇ ਬਾਅਦ ਉਹਨਾਂ ਨੂੰ ਵੀ ਕੱਢ ਦੇਣਾ ਹੈ। ਇਹ ਰੂਲ ਹੈ ਸਰ ਐਮਜੀਐਮ ਸਕੂਲ ਦਾ। ਟੀਚਰਸ ਰੱਖਦੇ ਨੇ, ਟੀਚਰਸ ਕੱਢਦੇ ਨੇ ਔਰ ਬੱਚਿਆਂ ਦੇ ਫਿਊਚਰ ਨਾਲ ਬਹੁਤ ਖਿਲਵਾੜ ਹੋ ਰਿਹਾ ਸਰ।
ਗੱਲ ਮੇਰਾ ਗੰਗਾ ਸਿੰਘ।
ਕੀ ਨਾਮ ਆ? ਕਿਹੜਾ ਸਕੂਲ ਹੈ ਇਹ?
MGM public school.
ਕੀ ਹੋਇਆ ਕੀ ਹੈ? ਸਵੇਰ ਦੇ ਸਮੇਂ ਪੜ੍ਹਾਈ ਜਿਹੜੀ ਹੈ ਬੱਚਿਆਂ ਦੀ ਖਰਾਬ ਨਜ਼ਰ ਆ ਰਹੀ ਹੈ। ਇਸ ਟਾਈਮ ਸਕੂਲ ਦੀਆਂ ਕਲਾਸਾਂ ਲੱਗੀਆਂ ਹੁੰਦੀਆਂ, ਪਰ ਇੱਥੇ ਪੰਗਾ ਪਿਆ ਹੋਇਆ ਵੀ।
ਇਸ ਲਈ ਹੋ ਰਿਹਾ ਕਿ ਟੀਚਰਸ ਇਹ ਨਜਾਇਜ਼ ਕੱਢ ਰਹੇ, ਟੀਚਰਸ ਕੱਢ ਰਹੇ ਆ, ਨਵੇਂ ਆਂਦੇ। ਚਲੋ ਨਵੇਂ ਟੀਚਰਸ ਆਂਦੇ, ਉਹ ਵੀ ਪੜ੍ਹਾਏਂਗੇ, ਉਹ ਵੀ ਕੱਢੀ ਜਾਂਦੇ ਆ। ਟੀਚਰਸ ਨੂੰ ਰੱਖੋ ਐਟਲੀਸਟ ਤਾਂ ਕਿ ਉਹ ਪੜ੍ਹਾ ਪਾਏ, ਕੱਢੀ ਜਾ ਰਹੇ ਆ। ਤੇ ਇਹ ਗੱਲ ਸਿਰਫ ਟੀਚਰਸ ਦੀ ਨਹੀਂ ਹੈ, ਗੱਲ ਹਰ ਪਾਸੇ ਦੀ ਹੈ। ਸਪੋਰਟਸ ਕੰਪੀਟੀਸ਼ਨਸ ਕੁਝ ਵੀ ਨਹੀਂ ਹੋ ਰਿਹਾ, ਸਿਰਫ ਐਜੂਕੇਸ਼ਨ ਵੱਲ ਧਿਆਨ ਦੇ ਰਿਹਾ, ਸਿਰਫ ਪੜ੍ਹਾਈ ਵੱਲ ਧਿਆਨ ਦੇ ਰਿਹਾ। ਦੇਣਾ ਚਾਹੀਦਾ, ਬਟ ਪੜ੍ਹਾਈ ਵੱਲ ਵੀ ਕਿਹੜਾ ਰੰਗ ਨਾ ਦੇ ਰਹੇ। ਟੀਚਰਸ ਕਿਉਂ ਕੱਢ ਰਹੇ? ਕੁਝ ਵੀ ਨਹੀਂ। ਮੈਂ ਹੈਡ ਬੋਏ ਹਾਂ, ਮੈਨੂੰ ਇਲੈਕਸ਼ਨ ਨਾਲ ਬੱਚਿਆਂ ਨੇ ਬਣਾਇਆ ਹੈਡ ਬੋਏ। ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ। ਅਥਾਰਟੀ ਹੁੰਦੀ, ਮੈਂ ਕੁਝ ਕਰਾਂਦਾ, ਬਟ ਮੈਂ ਅਗਰ ਕੋਈ ਓਪੀਨੀਅਨ ਵੀ ਦਊਂਗਾ ਤਾਂ ਮੇਰਾ ਓਪੀਨੀਅਨ ਇਹਨਾਂ ਨੇ ਮੰਨਣਾ ਨਹੀਂ ਹੈ। ਮੇਰੇ ਕੋਲ ਕੋਈ ਅਥਾਰਟੀ ਹੋਣੀ ਚਾਹੀਦੀ ਹੈ। ਫਾਈਨਲੀ ਸਾਨੂੰ ਮੌਕਾ ਮਿਲਿਆ ਤਾਂ ਆਪਾਂ ਇੱਥੇ ਆਏ ਹਾਂ। ਬੱਚਿਆਂ ਨੂੰ ਬੁਲਾ ਰਹੇ ਹਾਂ।
ਪੜ੍ਹਾਈ ਖਰਾਬ ਹੋ ਰਹੀ ਹੈ?
ਪੜ੍ਹਾਈ ਤਾਂ ਖਰਾਬ ਹੋ ਹੀ ਰਹੀ ਹੈ, ਬਾਕੀ ਸਕੂਲ 'ਚ ਵੀ ਹੁੰਦੀ ਹੈ। ਬਾਕੀ ਸਕੂਲਾਂ 'ਚ ਹਰ ਚੀਜ਼ ਅੱਛੀ ਤਰੀਕੇ ਨਾਲ ਹੋ ਰਹੀ ਹੈ, ਸਪੋਰਟਸ ਦਾ ਵੀ ਹੁੰਦਾ, ਐਕਸਟਰਾ ਕਰਿਕੂਲਰ ਵੀ ਹੁੰਦਾ ਹੈ। ਹੁਣ ਐਜੂਕੇਸ਼ਨ ਦਾ ਵੀ ਬਾਕੀ ਜਗ੍ਹਾ ਵਧੀਆ ਤਰੀਕੇ ਨਾਲ ਹੁੰਦਾ, ਬਟ ਸਾਡੇ ਇੱਥੇ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਟੀਚਰਸ ਦੀ ਗੱਲ ਹੋ ਗਈ ਨਾ, ਟੀਚਰਸ ਕੱਢੀ ਜਾਂਦੇ। ਜੋ ਪੁਰਾਣੀ ਟੀਚਰਸ ਹੈ, 6 ਮਹੀਨੇ ਪਹਿਲਾਂ, 10 10 10 10 10 ਸਾਲ ਪੁਰਾਣੇ ਪਹਿਲਾਂ ਟੀਚਰਸ ਕੱਢੇ ਸੀ। ਐਵੇਂ ਕਿਉਂ ਹੋ ਰਿਹਾ?
ਕੀ ਮੰਗ ਕੀ ਕਰਦੇ?
ਆਪਾਂ ਇਹ ਮੰਗ ਕਰਦੇ ਕਿ ਚਲੋ ਟੀਚਰਸ ਨਾ ਕੱਢੋ ਤੇ ਹੋਰ ਵੀ ਚੀਜ਼ਾਂ ਕਰਾਓ ਸਕੂਲੇ। ਸਕੂਲੇ ਇਹ ਇੰਸਟਾਗ੍ਰਾਮ ਤੇ ਪੋਸਟ ਪਾਉਂਦੇ ਆ, ਇੰਨਾ ਵਧੀਆ ਵਧੀਆ ਦਿਖਾਉਂਦੇ ਸਕੂਲ ਨੂੰ, ਉਹ ਬਣਾਓ ਫਿਰ ਸਕੂਲ ਨੂੰ ਵਧੀਆ, ਉਹ ਨਹੀਂ ਕਰਦੇ।
ਸਰ, ਕੀ ਹੋਇਆ ਜੀ? ਤੁਹਾਡਾ ਸਭ ਤੋਂ ਪਹਿਲਾਂ ਨਾਮ ਕੀ ਹੈ ਜੀ?
ਮੇਰਾ ਨਾਮ ਗੱਜਨ ਸਿੰਘ ਥਿੰਦ ਹੈ ਜੀ, ਮੈਂ ਡਾਇਰੈਕਟਰ ਹਾਂ ਸਕੂਲ ਦਾ।
ਜੀ ਸਰ, ਬੱਚੇ ਵੀ ਪੜ੍ਹਾਈ ਖਰਾਬ ਹੋ ਰਹੀ ਕਿਤੇ ਨਾ ਕਿਤੇ। ਉਹ ਕਹਿੰਦੇ ਟੀਚਰਾਂ ਜਿਹੜੀਆਂ ਕੱਢ ਦਿੱਤੀਆਂ ਗਈਆਂ ਨੇ, ਵੀ ਨਵੀਆਂ ਟੀਚਰਾਂ ਨੂੰ ਉਹ ਨੌਲੇਜ ਨਹੀਂ ਹੈਗੀ ਜਿਹੜੀ ਇੰਨੀ, ਵੀ ਜਿਹੜੀਆਂ ਪੁਰਾਣੀਆਂ ਟੀਚਰਾਂ ਪੇਪਰ ਸਿਰ ਤੇ ਨੇ।
ਗੱਲ ਇਹ ਹੈ ਜੀ, ਜਿਹੜੀਆਂ ਬਿਲੋ ਐਵਰੇਜ ਟੀਚਰਾਂ ਸੀ, ਅਸੀਂ ਉਹਨਾਂ ਨੂੰ ਜਵਾਬ ਦਿੱਤਾ ਆ। ਪ੍ਰੋਬੇਸ਼ਨ ਤੇ ਟੀਚਰਾਂ ਸੀਗੀਆਂ, ਪਰਮਾਨੈਂਟ ਟੀਚਰਾਂ ਨਹੀਂ ਹੈਗੀਆਂ। ਇਹ ਟਰਾਇਲ ਤੇ ਰੱਖੀ ਦੀਆਂ ਟੀਚਰਾਂ। ਜਿਹੜੇ ਨਹੀਂ, ਜਿਹੜੀਆਂ ਇਨਕੈਪੇਬਲ ਨੇ, ਉਹਨਾਂ ਨੂੰ ਕਿਉਂ ਅਸੀਂ ਰੱਖਾਂਗੇ? ਔਰ ਅਸੀਂ ਉਹਨਾਂ ਨੂੰ ਇਸ ਕਰਕੇ ਜਵਾਬ ਦਿੱਤਾ ਵੀ ਤੁਸੀਂ ਬੱਚਿਆਂ ਨੂੰ ਠੀਕ ਨਹੀਂ ਪੜ੍ਹਾਉਂਦੇ ਤੇ ਸਾਡੇ ਬੱਚਿਆਂ ਦੇ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਅਸੀਂ ਹੋਰ ਟੀਚਰ
ਪਰ ਸਰ, ਕਿਤੇ ਨਾ ਕਿਤੇ ਬੱਚੇ ਕਹਿੰਦੇ ਸਾਨੂੰ ਉਹੀ ਟੀਚਰਾਂ ਚਾਹੀਦੀਆਂ, ਪੜ੍ਹਾਈ ਐਡੀ ਵਧੀਆ ਸੀ। ਉਹ ਕਹਿੰਦੇ ਬੱਚੇ, ਜਿਹੜੀਆਂ ਦੂਜੀਆਂ ਟੀਚਰਾਂ ਨੇ ਪੇਪਰ ਸਿਰ ਤੇ ਨੇ, ਸਬਜੈਕਟ ਜਿਹੜੇ
ਐਂਜ ਏ ਬ੍ਰਦਰ, ਉਹਦੀ ਗੱਲ ਹੈ ਕਿ ਬੱਚਿਆਂ ਨੂੰ ਤੇ ਉਕਸਾ ਲਓ, ਜਿਤਨਾ ਮਰਜ਼ੀ ਉਕਸਾ ਲਓ, ਬੱਚੇ ਆ, ਉਹਨਾਂ ਨੂੰ ਕੀ ਪਤਾ?
ਪਰ ਸਰ, ਸਾਰੀ ਕਲਾਸਾਂ ਦੇ ਬੱਚੇ ਹੀ ਪਰੇਸ਼ਾਨ ਨੇ। ਮਨੇ ਜਿਵੇਂ ਗੇਟ ਨਹੀਂ ਖੋਲਿਆ, ਗੇਟ ਟੱਪ ਕੇ ਆਏ ਨੇ। ਉਹ ਗੇਟ ਕਿਉਂ ਨਹੀਂ ਖੋਲਿਆ ਸਭ ਤੋਂ ਪਹਿਲਾਂ ਸਰ?
ਕਿਹਦੇ ਵਾਸਤੇ ਗੇਟ ਨਹੀਂ ਖੋਲਿਆ? ਇਹ ਗਲਤ ਗੱਲ ਹੈ।
ਪੇਰੈਂਟਸ ਗੇਟ ਖੜਕਾ ਰਹੇ ਸੀ।
ਨਾ ਨਾ, ਪੇਰੈਂਟਸ ਤੇ ਹੰਗਾਮਾ ਕਰ ਰਹੇ, ਪੇਰੈਂਟ ਨੇ ਸ਼ੀਸ਼ੇ ਤੋੜੇ ਆ, ਕੌਣ ਜ਼ਿੰਮੇਵਾਰ ਹੈ ਦੱਸੋ? ਉਹਨਾਂ ਦਾ ਕੀ ਐਕਸ਼ਨ ਲਓਗੇ ਤੁਸੀਂ, ਜਿਹੜੇ ਪੇਰੈਂਟ ਨੇ ਆਣ ਕੇ ਹੰਗਾਮਾ ਕੀਤਾ?
ਸ਼ੀਸ਼ੇ, CCTV ਵਗੈਰਾ ਹੈ?
ਬਦਤਮੀਜ਼ੀ ਬੋਲੀ ਆ, ਸ਼ੀਸ਼ੇ ਤੋੜੇ ਆ, ਸਾਨੂੰ ਪੁਲਿਸ ਬੁਲਾਣੀ ਪਈ ਆ। ਇਹ ਕੋਈ ਤਰੀਕਾ?
ਤੋੜੇ, ਕੋਈ ਸੀਸੀਟੀਵੀ ਵਗੈਰਾ ਹੈ ਸਕੂਲ ਦੇ ਵਿੱਚ ਲੱਗੇ ਜਿਵੇਂ?
ਬੈਕ ਸਾਈਡ ਤੇ ਸ਼ੀਸ਼ੇ ਟੁੱਟੇ, ਤੁਸੀਂ ਆਪ ਜਾ ਕੇ ਚੈੱਕ ਕਰ ਲਓ, ਚੈੱਕ ਕਰ ਲਓ। ਤੁਹਾਡੇ ਸਾਹਮਣੇ ਹੰਗਾਮਾ ਕਰ ਰਹੇ ਪੇਰੈਂਟਸ।
ਟੀਚਰ ਨੇ ਵੀ ਕਹਿ ਰਹੇ ਕੋਈ ਨੋਟਿਸ ਨਹੀਂ ਦਿੱਤਾ, ਇੱਕੋ ਦਮ ਜਿਹੜਾ ਜਵਾਬ।
ਜਿਹੜੇ ਪ੍ਰੋਬੇਸ਼ਨ ਤੇ ਹੁੰਦੇ ਆ ਨਾ, ਟੈਂਪਰੇਰੀ ਟੀਚਰ ਹੈ, ਉਹਨਾਂ ਨੇ ਸਾਡੇ ਕੋਲ ਸਕੂਲ ਦੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ। ਉਹਦੇ ਵਿੱਚ ਲਿਖਿਆ ਹੋਇਆ ਆ ਕਿ ਵਿਦਆਊਟ ਨੋਟਿਸ ਕੱਢ ਸਕਦੇ ਆ ਜੇ ਤੁਹਾਡੀ ਪਰਫਾਰਮੈਂਸ ਠੀਕ ਨਾ ਹੋਈ।
ਹੁਣ ਸਰ, ਜਿਵੇਂ ਤੁਸੀਂ ਕਹਿੰਦੇ ਹੋ ਵੀ ਗਲਤ ਸ਼ਬਦਾਵਲੀ ਬੋਲੀ, ਸ਼ੀਸ਼ੇ ਤੋੜੇ, ਕਾਰਵਾਈ ਕਰਾਉਂਗੇ ਇਹਨਾਂ ਤੇ?
ਬਿਲਕੁਲ ਕਰਾਵਾਂਗੇ। ਪੇਰੈਂਟਸ ਨੇ ਜਿਹੜੇ ਆਣ ਕੇ ਹੰਗਾਮਾ ਕੀਤਾ, ਕੁਝ ਆਊਟਸਾਈਡਰ ਵੀ ਆ, ਜਿਹੜੇ ਟੀਚਰ ਹੈ ਆਊਟਸਾਈਡਰਾਂ ਨੂੰ ਨਾਲ ਲੈ ਕੇ ਆਏ ਆ ਔਰ ਉਹ ਹੰਗਾਮਾ ਕਰ ਰਹੇ ਆ, ਬੱਚੇ ਹੰਗਾਮਾ ਨਹੀਂ ਕਰ ਰਹੇ। ਬੱਚਿਆਂ ਨੂੰ ਇਹਨਾਂ ਨੇ ਜਾ ਕੇ ਬੈਲ ਕਰਕੇ ਸਾਰਿਆਂ ਨੂੰ ਬਾਹਰ ਕੱਢਤਾ ਕਲਾਸਾਂ ਚੋਂ। ਇਹ ਕੋਈ ਤਰੀਕਾ ਨਹੀਂ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਮੈਂ ਕਾਰਵਾਈ ਦੀ ਮੰਗ ਕਰਦਾ। Thank you.
Sir, ਕੀ ਹੈ ਜੀ ਕਿ ਇਸ ਸਕੂਲ ਦੇ ਵਿੱਚ ਜਿਹੜਾ ਇਹ
ਸੁਣ ਲਓ ਗੱਲ ਤਾਂ, ਇਹ ਆ ਗਿਆ ਚੌਂਕੀ ਇੰਚਾਰਜ ਆ ਗਿਆ।
ਹੈ ਕੀ ਹੈ ਮੈਟਰ ਸਰ? ਹੁਣ ਤੁਹਾਡੀ ਗੱਲਬਾਤ ਹੋਈ ਹੈ, ਕੀ ਮੈਟਰ ਹੈ? ਕਿਹੜਾ ਸਕੂਲ ਹੈ ਸਰ?
ਇਹ ਐਮਜੀਐਮ ਸਕੂਲ ਆ, ਫੇਸ 1।
ਹਾਂਜੀ, ਕੀ ਗੱਲਬਾਤ ਹੋਈ ਹੈ? ਬੱਚੇ ਪੇਰੈਂਟਸ ਰੋਲਾ ਪਾ ਰਹੇ ਆ।
ਇਹ ਜਿਹੜੇ ਡਾਇਰੈਕਟਰ ਸਾਹਿਬ ਕਹਿੰਦੇ ਵੀ ਜਿਹੜਾ ਬੱਚਾ 150 ਤੋਂ ਬੱਚਾ ਘਟ ਗਿਆ, 150 ਪਲੱਸ, ਉਹਦੇ ਕਰਕੇ ਇਹਨਾਂ ਨੇ 8-9 ਟੀਚਰ ਜਿਹੜੇ ਸਰਪਲੱਸ ਕਰਤੇ। ਉਹਦੇ ਕਰਕੇ ਜਿਹੜੇ ਪੇਰੈਂਟਸ ਨੇ ਵੀ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਡਿਫੈਕਟ ਪੈ ਰਿਹਾ, ਇਹਦੇ ਕਰਕੇ ਉਹ
ਸਰ, ਕੋਈ ਮੈਨੇਜਮੈਂਟ ਨੇ ਹੁਣ ਕੀ ਗੱਲਬਾਤ ਕੀਤੀ ਹੈ ਤੁਹਾਡੇ ਨਾਲ? ਉਹ ਕਹਿੰਦੇ ਕੋਈ ਸ਼ੀਸ਼ੇ ਸ਼ੂਸ਼ੇ ਪੇਰੈਂਟਸ ਨੇ ਤੋੜੇ, ਹੰਗਾਮਾ ਕੀਤਾ।
ਉਹ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ।
ਜਾਂਚ ਕੀਤੀ ਜਾ ਰਹੀ?
ਹਾਂਜੀ।
ਜਾਂਚ
ਕਰ ਰਹੇ ਨੇ ਗੱਲਬਾਤ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਸਕੂਲ ਦੇ ਵਿੱਚ, ਕੀ ਵਜ੍ਹਾ ਕੀ?